ਗਿਆਰਾਂ ਤਰੀਕ ਤੋਂ ਛੇ ਜ਼ਿਲ੍ਹਿਆਂ 'ਚ ਸ਼ੁਰੂ ਹੋ ਰਹੀ ਹੈ, ਪੰਦਰਾਂ ਤੋਂ ਜਿਹੜਾ ਮਰਜ਼ੀ ਜ਼ਿਲ੍ਹਾ ਲਾ ਲੇ, ਪਰ ਮੈਂ ਆਪ ਵੀ ਜਾ ਕੇ ਚੈੱਕ ਕਰੂੰਗਾ। ਨਹਿਰੀ ਪਾਣੀ ਜਿਹੜਾ, ਜਿੰਨਾ ਮੈਕਸਿਮਮ ਨਹਿਰੀ ਪਾਣੀ ਜਿਹੜਾ ਅਸੀਂ ਖੇਤਾਂ 'ਚ ਪਹੁੰਚਾਤਾ ਹੁਣ ਤੱਕ। ਮੈਂ ਤੁਹਾਡੇ ਜ਼ਰੀਏ ਬੇਨਤੀ ਵੀ ਕਰੂੰਗਾ ਕਿ ਨਹਿਰੀ ਪਾਣੀ ਨੂੰ ਇਸਤੇਮਾਲ ਕਰੋ, ਟਿਊਬਵੈੱਲ ਬੰਦ ਕਰ ਦਿਓ। ਜੇ ਲਾਈਟ ਹੈਗੀ ਵੀ ਤਾਂ ਵੀ ਇਹ ਨਾ ਕੋਸ਼ਿਸ਼ ਕਰੋ ਕਿ ਨਹਿਰੀ ਵੀ ਆਈ ਜਾਂਦਾ, ਟਿਊਬਵੈੱਲ ਵੀ ਚਲਾ ਰੱਖਿਆ ਹਨਾ, ਤਾਂ ਕਿ ਆਪਾਂ ਥੱਲੋਂ ਧਰਤੀ ਦੇ ਜਿਹੜਾ ਪਾਣੀ ਬਚਾ ਸਕੀਏ। ਔਰ ਕੋਈ ਐਸੀ ਗੱਲ ਨਹੀਂ, ਪਾਣੀ ਉੱਪਰ ਆ ਸਕਦਾ, ਪਰ ਸਾਡੇ ਵਾਸਤੇ ਇਹਦੇ ਵਾਸਤੇ ਸੋਸ਼ਲ ਸਾਰਾ ਸਾਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਪਊ, ਕੱਲੀਆਂ ਸਰਕਾਰਾਂ ਤੇ ਨਹੀਂ ਛੱਡਣਾ। ਪਿਛਲੀ ਲੋਕ ਸਭਾ ਨਾਲ ਕੰਪੇਅਰ ਕਰੀਏ ਤਾਂ ਪਿਛਲੀ ਵਾਰ ਸਿਰਫ ਮੈਂ ਇਕੱਲਾ ਸੀਗਾ ਤੇ ਸਾਢੇ ਸੱਤ ਪਰਸੈਂਟ ਵੋਟ ਸੀਗੀ, ਤੇ ਇਸ ਵਾਰ ਤਿੰਨ ਨੇ, ਜਿਹਦੇ ਚੋਂ ਸੰਗਰੂਰ ਪੌਣੇ ਦੋ ਲੱਖ ਦੇ ਕਰੀਬ ਵੋਟਾਂ ਨਾਲ ਜਿਹੜਾ ਸਾਡਾ ਗੜ੍ਹ ਹੈ, ਉੱਥੇ ਦੋ ਵੱਡੇ ਵੱਡੇ ਦਿੱਗਜ ਆਪਣੇ ਆਪ ਨੂੰ ਕਹਾਉਂਦੇ ਸੀ, ਉਹ ਆ ਰਹੇ ਨੇ। ਇਸ ਵਾਰ ਸਾਡੀ ਛੱਬੀ ਪਰਸੈਂਟ ਤੀਹ ਛੱਬੀ ਪੁਆਇੰਟ ਤੀਹ ਪਰਸੈਂਟ ਵੋਟ ਹੈ। ਕਾਂਗਰਸ ਚਾਲੀ ਤੋਂ ਛੱਬੀ ਤੇ ਆਈ ਹੈ। ਬੀਜੇਪੀ ਖਤਮ ਹੋ ਗਈ, ਦੋ ਦੋ ਸੀ ਉਹਨਾਂ ਦੇ, ਇੱਕ ਅਸੀਂ ਨੇ ਜਿਹੜਾ ਹੁਸ਼ਿਆਰਪੁਰ ਵਾਲਾ ਜਿਹੜਾ ਉਹਨਾਂ ਦਾ ਗੜ੍ਹ ਸੀਗਾ ਉਹ ਤੋੜਿਆ। ਅਨੰਦਪੁਰ ਸਾਹਿਬ ਇੱਕ ਪੜ੍ਹਿਆ ਲਿਖਿਆ ਯੂਨੀਵਰਸਿਟੀ ਲੈਵਲ ਦਾ ਸਟੂਡੈਂਟ, ਪੋਲਿਟਿਕਸ ਚੋਂ ਆਇਆ ਹੋਇਆ, ਬਹੁਤ ਵਧੀਆ ਬੁਲਾਰਾ ਸਾਡੀ ਪਾਰਟੀ ਦਾ, ਕੰਗ ਸਾਹਿਬ, ਉਹਨਾਂ ਨੇ ਇਹ ਅਨੰਦਪੁਰ ਸਾਹਿਬ ਜਿਹੜਾ ਉਹ ਕੀਤਾ। ਸੋ ਅਸੀਂ ਬਾਕੀ ਸਮੀਖਿਆ ਵੀ ਕਰ ਰਹੇ ਹਾਂ। ਉਮੀਦ ਉਮੀਦ ਹਮੇਸ਼ਾ ਵੱਡੀ ਰੱਖੀ ਦੀ ਹੁੰਦੀ ਹੈ, ਉਮੀਦ ਤੇ ਦੁਨੀਆ ਕਾਇਮ ਹੈ। ਆਪਣੇ ਮੁਲਕ 'ਚ ਇਹ ਹੈ ਨਾ ਕਿ ਜੇ ਤੋਪ ਦਾ ਲਾਇਸੈਂਸ ਮੰਗੋਗੇ ਤਾਂ ਲਾਇਸੈਂਸ ਜਿਹੜਾ ਉਹ ਪਿਸਤੌਲ ਦਾ ਮਿਲਦਾ, ਜੇ ਪਹਿਲਾਂ ਹੀ ਪਿਸਤੌਲ ਦਾ ਅਪਲਾਈ ਕਰ ਦੋਗੇ ਗਲੀਲ ਦਾ ਵੀ ਨਹੀਂ ਦਿੰਦੇ। ਸੋ ਇਸ ਕਰਕੇ ਅਸੀਂ ਮਿਹਨਤ ਪੱਖੋਂ ਕੋਈ ਕਮੀ ਨਹੀਂ ਛੱਡੀ। ਤੁਸੀਂ ਤੁਹਾਡੇ ਕੈਮਰੇ ਰਾਹੀਂ ਤੁਸੀਂ ਬਹੁਤ ਸਾਰਾ ਚੀਜ਼ ਦਿਖਾਉਂਦੇ ਰਹੇ ਹੋ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਪਰ ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਮਾਲਕ ਜਿਹੜਾ ਲੋਕਤੰਤਰ 'ਚ ਉਹ ਲੋਕ ਨੇ। ਤੇ ਅਸੀਂ ਐਨਾਲਿਸਿਸ ਕਰ ਰਹੇ ਹਾਂ ਵਿਕਾਸ ਕਾਰਜ, ਕਿਉਂਕਿ ਢਾਈ ਮਹੀਨਿਆਂ ਦਾ ਇਲੈਕਸ਼ਨ ਕੋਡ ਸੀਗਾ, ਬਹੁਤ ਲੰਬਾ ਇਲੈਕਸ਼ਨ ਕੋਡ ਸੀ, ਜਿਹਦੇ ਕਰਕੇ ਸਾਰੇ ਕੰਮ ਰੁਕ ਗਏ। ਸੋ ਮੈਂ ਅਗਲੇ ਦਿਨ ਹੀ, ਇਲੈਕਸ਼ਨ ਤੋਂ ਅਗਲੇ ਦਿਨ ਹੀ ਮੈਂ ਅਫਸਰ ਬੁਲਾਏ ਤੇ ਕਿਹੜੇ ਕਿਹੜੇ ਕੰਮ ਰੁਕੇ ਪਏ ਨੇ ਜਿਹਨੂੰ ਇਮੀਡੀਏਟਲੀ ਸ਼ੁਰੂ ਕਰੀਏ। ਜਿਵੇਂ ਕਿ ਹੁਣੇ ਅਸੀਂ ਕੱਲ੍ਹ ਹੀ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਇਕਾਨਵੇਂ ਕਰੋੜ ਰੁਪਇਆ ਜਾਰੀ ਕੀਤਾ ਤਾਂ ਕਿ ਬੱਚਿਆਂ ਦੀ ਪੜ੍ਹਾਈ 'ਚ ਕੋਈ ਜਿਹੜਾ ਦਿੱਕਤ ਨਾ ਆਵੇ, ਠੀਕ ਹੈ ਨਾ। ਸੋ ਅਸੀਂ ਸਰਕਾਰ ਨਾਲ, ਕੇਂਦਰ ਸਰਕਾਰ ਨੇ ਆਪਣਾ ਹਿੱਸਾ ਕਦੋਂ ਪਾਉਣਾ ਹੈ, ਕਦੋਂ ਦੇਣਾ ਹੈ, ਅਸੀਂ ਆਪ ਹੀ ਆਪਸ 'ਚ ਕਰਦੇ ਰਵਾਂਗੇ, ਪਰ ਕਿਸੇ ਬੱਚੇ ਦਾ ਕਰੀਅਰ ਇਸ ਕਰਕੇ ਉਹਦਾ ਸਾਲ ਜਾਂ ਕਰੀਅਰ ਨਾ ਮਾਰਿਆ ਜਾਵੇ ਕਿ ਕੋਈ ਪੈਸੇ ਨਹੀਂ ਆਏ ਫੀਸ ਦੇ ਜਾਂ ਜੋ। ਸੋ ਪੰਜਾਹ ਪਰਸੈਂਟ ਇਮੀਗ੍ਰੇਸ਼ਨ ਦੇ ਕੈਨੇਡਾ ਜਾਣ ਦੀ ਇਮੀਗ੍ਰੇਸ਼ਨ ਦੇ ਘੱਟ ਹੋਏ ਨੇ, ਕਿਉਂਕਿ ਇੱਥੇ ਪੀਟੀਯੂ ਦੀ ਪੰਜਾਬ ਟੈਕਨੀਕਲ ਯੂਨੀਵਰਸਿਟੀ, ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਅਸੀਂ ਡਾਟਾ ਦੇਵਾਂਗੇ ਕਿ ਇੱਥੋਂ ਦੇ ਜਿਹੜੇ ਟੈਕਨੀਕਲ ਕਾਲਜ ਨੇ ਸਕਿੱਲ ਡਿਵੈਲਪਮੈਂਟ ਵਾਲੇ, ਕਿੰਨਾ ਉਹਦੇ 'ਚ ਹਾਜ਼ਰੀਆਂ ਜਿਹੜੀਆਂ ਜਾਂ ਲਾ ਲਓ ਵੀ ਐਡਮਿਸ਼ਨਾਂ ਬਹੁਤ ਅਪ ਹੋਈਆਂ ਨੇ। ਸੋ ਇਹ ਗੁੱਡ ਸਾਈਨ ਨੇ। ਪੰਜਾਬ ਸਰਕਾਰ ਵੱਲੋਂ ਜਿਹੜੇ ਵਿਕਾਸ ਦੇ ਕਾਰਜ ਨੇ ਕਿਸੇ ਵੀ ਪੱਧਰ ਤੇ ਰੋਕੇ ਨਹੀਂ ਜਾਣਗੇ, ਤੇ ਜਿਹੜੇ ਬਲਕਿ ਜਿਹੜੇ ਕੋਡ ਕਰਕੇ ਰੁਕੇ ਹੋਏ ਸੀ ਇਮੀਡੀਏਟਲੀ ਉਹਨਾਂ ਨੂੰ ਜਾਰੀ ਕੀਤਾ। ਦੇਖੋ ਪਤਾ ਕੀ ਹੈ, ਦੇਖੋ ਉਹ ਇੱਕ ਗੁੱਸਾ ਹੈ, ਉਹਨੇ ਪਹਿਲਾਂ ਇਸ ਤਰ੍ਹਾਂ ਦਾ ਬੋਲਿਆ ਹੋਇਆ ਤੇ ਉਹਦਾ ਗੁੱਸਾ ਕਿਤੇ ਨਾ ਕਿਤੇ ਉਸ ਕੁੜੀ ਦੇ ਦਿਲ 'ਚ ਹੋਣਾ ਹੋਣਾ ਨਹੀਂ ਚਾਹੀਦਾ ਸੀ ਇਸ ਤਰ੍ਹਾਂ, ਹੈਨਾ। ਪਰ ਉਹਦੇ ਜਵਾਬ ਦੇ ਵਿੱਚ ਇੱਕ ਪਬਲਿਕ ਫਿਗਰ ਹੋਣ ਦੇ ਨਾਤੇ, ਭਾਵੇਂ ਉਹ ਫਿਲਮ ਸਟਾਰ, ਭਾਵੇਂ ਉਹ ਇਲੈਕਟਡ ਐਮਪੀ ਬਣ ਗਏ ਹੋਣ, ਇਹ ਕਹਿਣਾ ਕਿ ਸਾਰਾ ਪੰਜਾਬ ਹੀ ਅੱਤਵਾਦੀ ਹੈ, ਸਾਰਾ ਪੰਜਾਬ 'ਚ ਅੱਤਵਾਦ, ਇਹ ਮਤਲਬ ਇਹ ਗਲਤ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਸਾਰੇ, ਉਹ ਪੰਜਾਬ ਹੈ ਜਿਹਨੇ ਦੇਸ਼ ਲੈ ਕੇ ਦਿੱਤਾ ਹੈ, ਉਹ ਪੰਜਾਬ ਹੈ ਜਿਹੜਾ ਦੇਸ਼ ਦਾ ਪੇਟ ਪਾਲਦਾ। ਅੱਜ ਵੀ ਇੱਕ ਸੌ ਤੀਹ ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਹੁਣ ਐ ਐਸੇ ਸੀਜ਼ਨ 'ਚ ਦੇਸ਼ ਨੂੰ, ਦੋ ਸੌ ਵੀਹ ਲੱਖ ਮੀਟ੍ਰਿਕ ਟਨ ਚਾਵਲ ਦੇਵਾਂਗੇ। ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ। ਅਸੀਂ ਕੁਰਬਾਨੀਆਂ, ਅੱਜ ਵੀ ਸਾਡੇ ਜਿਹੜੇ ਨੌਜਵਾਨ ਨੇ ਉਹ ਕਾਰਗਿਲ ਤੋਂ ਲੈ ਕੇ ਮਾਈਨਸ ਤੇ ਪਲੱਸ ਡਿਗਰੀ, ਜਿਹੜੇ ਮਾਈਨਸ ਪੰਜਾਹ ਦੇ ਵਿੱਚ ਤਾਂ ਤਾਹਾਂ ਜਦੋਂ ਠੰਡ ਦੇ ਵਿੱਚ ਕਾਰਗਿਲ 'ਚ ਖੜੇ ਹੁੰਦੇ ਨੇ, ਤੇ ਆਹ ਹੁਣ ਤੇ ਜੂਨ 'ਚ ਗੰਗਾ ਨਗਰ ਤੇ ਜੈਸਲਮੇਰ ਦੇ ਟਿੱਬਿਆਂ 'ਚ ਪਲੱਸ ਪੰਜਾਹ ਦੇ ਵਿੱਚ ਖੜੇ ਨੇ। ਸੋ ਅਸੀਂ ਦੇਸ਼ ਦੀ ਰੱਖਿਆ ਕਰਨ ਵਾਲੇ ਤੇ ਦੇਸ਼ ਨੂੰ ਮਤਲਬ ਇੱਥੇ ਤੱਕ ਆਜ਼ਾਦੀਆਂ ਦਿਵਾਉਣ ਵਾਲੇ ਲੋਕ ਆ, ਤੇ ਤੁਸੀਂ ਇੱਕ ਹਰੇ ਗੱਲ ਤੇ ਕਹਿੰਦੇ ਨੇ ਅੱਤਵਾਦੀ ਨੇ, ਵੱਖਵਾਦੀ ਨੇ। ਕਿਸਾਨ ਬਹਿ ਜਾਣ, ਇਹ ਅੱਤਵਾਦੀ ਨੇ, ਕੋਈ ਵੀ ਉਹਨਾਂ ਦੇ ਵਿਰੁੱਧ ਕੋਈ ਬਹਿ ਜਾਏ, ਅੱਤਵਾਦੀ ਨੇ, ਵੱਖਵਾਦੀ ਨੇ। ਸੋ ਇਸ ਤਰ੍ਹਾਂ ਗਲਤ ਗੱਲ ਹੈ। ਪੰਜਾਬ ਜਿਹੜਾ ਉਹ ਦੇਸ਼ ਦਾ ਧੁਰਾ ਹੈ, ਸੋ ਧੁਰਾ ਸਹੀ ਰਹੂਗਾ ਤਾਂ ਦੇਸ਼ ਸਹੀ ਰਹੂਗਾ।